ਅੱਜ ਹੁਣ ਦੀ ਜਿਹੜੀ ਲੇਟੈਸਟ ਖਬਰ ਹੈ, ਉਹ ਇਹ ਹੈ ਕਿ ਜਦੋਂ ਅਸੀਂ ਬੈਠੇ ਹਾਂ ਕਿ ਭਗਵੰਤ ਮਾਨ ਹੋਰਾਂ ਨੇ ਇਹ ਫੈਸਲਾ ਕੀਤਾ ਹੈ ਕਿ ਉਹ ਅੱਜ ਜਾ ਕੇ ਉੱਥੇ ਭਾਖੜਾ ਨੰਗਲ ਜਿਹੜਾ ਡੈਮ ਬਣਿਆ ਹੋਇਆ, ਉੱਥੇ ਜਾ ਕੇ ਜੇ ਦਰਵਾਜ਼ੇ ਪਾਣੀ ਹੋਰ ਦਿੱਤਾ ਜਾਂਦਾ ਹੈ ਤਾਂ ਉਹ ਧਰਨਾ ਦੇਣਗੇ।
ਧਰਨਾ
ਤੇ ਨਾਲ ਦੀ ਨਾਲ ਕਿਉਂਕਿ ਪਾਣੀ ਹੀ ਅਸੀਂ ਇੱਕ ਖੇਤੀ ਸੂਬਾ ਹੈਗੇ ਆਂਗੇ, ਸਾਡਾ ਸਾਰਾ ਕੁਝ ਖੇਤੀ ਦੇ ਉੱਪਰ ਖੜਾ ਹੈਗਾ, ਤਾਂ ਕਰਕੇ ਸਾਡੇ ਵਾਸਤੇ ਜਿਹੜਾ ਪਾਣੀ ਹੈਗਾ ਉਹ ਉਹ ਲੋੜੀਂਦਾ ਹੈ ਤੇ ਨਾਲ ਦੀ ਨਾਲ ਸਾਡੀਆਂ ਜਿਹੜੀਆਂ ਨਸਲਾਂ ਨੇ, ਸਾਡੀਆਂ ਫਸਲਾਂ ਨੇ, ਉਹ ਪਾਣੀ ਦੇ ਉੱਪਰ ਖੜੀਆਂ ਨੇਗੀਆਂ।
ਲੋੜੀਂਦਾ,
ਅੱਜ ਸਾਨੂੰ ਮਤਲਬ ਕਿਸਾਨ ਯੂਨੀਅਨਾਂ ਦੀ ਲੋੜ ਹੈ।
ਲੋੜ
ਅਸੀਂ ਚਾਹੁੰਦੇ ਹਾਂ ਕਿ ਉਹ ਹੁਣ ਅੱਗੇ ਆ ਕੇ ਪੰਜਾਬ ਦੇ ਪਾਣੀਆਂ ਦੇ ਵਿੱਚ ਹਰ ਜੀ ਬੱਚਾ, ਕਿਉਂਕਿ ਜੇ ਪਾਣੀ ਪੰਜਾਬ ਦੇ ਕੋਲੋਂ ਚਲਾ ਗਿਆ ਤਾਂ ਪੰਜਾਬ ਬੰਜਰ ਹੋ ਜਾਣਾ। ਪੰਜਾਬ ਦੇ ਕੋਲ ਕਿਸੇ ਵੀ ਸਟੇਟ ਨੂੰ ਇੱਕ ਬੂੰਦ ਵੀ ਦੇਣ ਵਾਸਤੇ ਨਹੀਂ ਹੈਗੀ।
ਨਹੀਂ ਹੈਗੀ।
ਇਸ ਲੜਾਈ ਦੇ ਵਿੱਚ ਸਰਕਾਰ ਦੇ ਨਾਲ ਸਾਰੀਆਂ ਪਾਰਟੀਆਂ ਨੂੰ ਖੜਨਾ ਚਾਹੀਦਾ ਹੈ।
ਨੂੰ ਖੜਨਾ
ਹਰ ਇੱਕ ਵਿਅਕਤੀ ਨੂੰ, ਬੇਸ਼ੱਕ ਕਿਸੇ ਧਰਮ, ਕਿਸੇ ਜਾਤ, ਕਿਸੇ ਦਾ ਵੀ ਹੋਵੇ, ਕਿਉਂਕਿ ਪੰਜਾਬ ਪਾਣੀ ਹੈ ਜਿਹੜਾ ਉਹ ਪੰਜਾਬ ਦਾ ਹੈ। ਇਹ ਲੜਾਈ ਸਾਨੂੰ ਮੈਨੂੰ ਲੱਗਦਾ ਕਿ
ਹਾਂ, ਪਹਿਲੀ ਵਾਰ ਸਰਕਾਰ ਦੇ ਨਾਲ, ਸਰਕਾਰ ਦੇ ਜਦੋਂ ਦਾ 3 ਸਾਲ ਹੋ ਗਏ, ਤਾਂ ਜੋ ਸ਼ਲਾਘਾਯੋਗ ਕਦਮ ਆ, ਹਮੇਸ਼ਾ ਸ਼ਲਾਘਾਯੋਗ ਕਦਮ ਦੀ ਜੇ ਤੁਸੀਂ ਬਣਦੀ ਤਾਰੀਫ ਨਹੀਂ ਕਰ ਸਕਦੇ ਤਾਂ ਉਹਦੇ ਬਾਰੇ ਮਾੜਾ ਵੀ ਨਾ ਬੋਲੋ ਤੇ ਉਹਦਾ ਸਾਥ ਦਿਓ।
ਨਹੀਂ, ਅਸੀਂ ਤਾਂ ਹਮੇਸ਼ਾ ਇਹ ਗੱਲ ਸੋਚਦੇ ਹਾਂ ਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਸਰਕਾਰਾਂ, ਜਿਹੜਾ ਮੀਡੀਆ ਹੁੰਦਾ ਹੈ, ਉਹਦਾ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਜਿਹੜੇ ਚੰਗੇ ਕੰਮ ਨੇ ਉਹ ਲੋਕਾਂ ਦੇ ਉਹਦੀ ਤਾਰੀਫ ਵੀ ਕਰੋ, ਉਹ ਵੈਸੇ ਲੋਕਾਂ ਦੇ ਕੋਲ ਆਪਦੇ ਆਪ ਹੀ ਪਹੁੰਚ ਜਾਂਦੇ ਨੇ।